ਹਾਂਜੀ ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਅਖੰਡ ਪਾਠ ਅੱਜ ਦੀ ਜੋ ਦਾਸ ਨੂੰ ਜ਼ਿੰਮੇਵਾਰੀ ਮਿਲੀ ਹੈ ਸਮੂਹ ਅਖੰਡ ਪਾਠ ਸਿੰਘਾਵਾਲੋਂ ਸ਼੍ਰੋਮਣੀ ਅਖੰਡ ਪਾਠੀ ਵੈਲਫੈਰ ਸੁਸਾਇਟੀ ਸ੍ਰੀ ਦਰਬਾਰ ਸਾਹਿਬ ਸ੍ਰੀ ਅਮਰਤ ਸਰ ਸਾਹਿਬ ਰਜਿਸਟਰਡ ਭਾਰਤ ਦੀ ਦਾਸ ਇਸ ਤੋਂ ਪਹਿਲਾਂ ਵੀ 2 ਸਾਲ ਸੀਨੀਅਰ ਮੀਤ ਪ੍ਰਧਾਨ ਦੀ ਸੇਵਾ ਕਰ ਚੁੱਕਾ ਹੈ ਔਰ ਉਸ ਤੋਂ ਬਾਅਦ 2019 ਤੋਂ ਲੈ ਕੇ ਅੱਜ 2024 ਤੱਕ ਮੁੱਖ ਸੇਵਾਦਾਰ ਦੀ ਜਿਹੜੀ ਪ੍ਰਧਾਨ ਦੀ ਸੇਵਾ ਉਹ ਕਰ ਚੁੱਕਾ ਜੀ ਔਰ ਜਿਹੜੇ ਅਖੰਡ ਪਾਠ ਸਿੰਘਾਂ ਜਿੰਨਾ ਕਾਰਨਾ ਕਰਕੇ ਸ਼੍ਰੋਮਣੀ ਅਖੰਡ ਪਾਠੀ ਵੈਲਫੈਰ ਸੁਸਾਇਟੀ ਅਸੀਂ ਸਭਾ ਬਣਾਈ ਆ ਉਹਨਾਂ ਉਹ ਸਭਾ ਦੇ ਕਾਰਜ ਅਖੰਡ ਪਾਠ ਸਿੰਘਾਂ ਦੇ ਜਿੰਨੇ ਵੀ ਮਸਲੇ ਉਹਨਾਂ ਨੂੰ ਹੱਲ ਕਰਾਉਣਾ ਔਰ ਜਿਸ ਤਰ੍ਹਾਂ ਕੁਝ ਸਮਾਂ ਪਹਿਲਾਂ ਕੁਝ ਮਸਲੇ ਜਿਹੜੇ ਆ ਹੱਲ ਹੋ ਚੁੱਕੇ ਆ ਜਿੱਥੇ ਜਿਹੜੇ ਉਹ ਮਸਲੇ ਹੱਲ ਚੁੱਕੇ ਹੋ ਚੁੱਕੇ ਆ ਸੀ ਉਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਧੰਨਵਾਦ ਕਰਦੇ ਆ ਜਿਸ ਤਰ੍ਹਾਂ ਸਾਡਾ ਭੇਟਾ ਦਾ ਮਸਲਾ ਆ ਉਹ ਹਰ ਸਾਲ ਜਿਹੜਾ ਸਾਡਾ ਹੱਲ ਹੋ ਰਿਹਾ ਆ ਔਰ ਇੱਥੇ ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਪائے ਹਰਜਿੰਦਰ ਸਿੰਘ ਜੀ ਧਾਮੀ ਅਜੈਕਟਿਵ ਦਾ ਜਾਂ ਸਕੱਤਰ ਸਹਿਬਾਨ ਮੈਨੇਜਰ ਸਹਿਬਾਨ ਜਿਨ੍ਹਾਂ ਦੇ ਸਹਿਯੋਗ ਨਾਲ ਅਖੰਡ ਪਾਠ ਸਿੰਘਾਂ ਦੀ ਭੇਟਾ ਵਿੱਚ ਵਾਧਾ ਹੋ ਰਿਹਾ ਉਹਨਾਂ ਦਾ ਧੰਨਵਾਦ ਕਰਦੇ ਆਂ ਔਰ ਸਭ ਤੋਂ ਵੱਧ ਧੰਨਵਾਦ ਅਸੀਂ ਕਰਦੇ ਗੁਰੂ ਗ੍ਰੰਥ ਸਾਹਿਬ ਜੀ ਦਾ ਗੁਰੂ ਰਾਮਦਾਸ ਜੀ ਦਾ ਜਿਨ੍ਹਾਂ ਨੇ ਸਾਨੂੰ ਇੰਨਾ ਕਾਰਜਾ ਵਾਸਤੇ ਪ੍ਰੇਰਿਆ ਜੀ ਅੱਜ ਜਿਹੜੀ ਹਜ਼ਰੀ ਕਮੇਟੀ ਹੈ 31 ਮੈਂਬਰੀ ਚੁਣੀ ਗਈ ਹੈ ਜਿਸ ਦੇ ਵਿੱਚ ਸ੍ਰੀ ਦਰਬਾਰ ਸਾਹਿਬ ਗੁਰਦੁਆਰਾ ਸ਼ਹੀਦਗੰਜ ਬਾਬਾ ਦੀਪ ਸਿੰਘ ਤੋਂ ਇਲਾਵਾ ਸ੍ਰੀ ਫਤਿਹਗੜ੍ਹ ਸਾਹਿਬ ਸ਼੍ਰੀ ਮੁਖਤਸਰ ਮੁਖਤਸਰ ਸਾਹਿਬ ਬਾਬਾ ਬਕਾਲਾ ਸਾਹਿਬ ਜਨਮ ਸਥਾਨ ਬਾਬਾ ਬੁੱਢਾ ਜੀ ਕੱਥੂ ਨੰਗਲ ਤੋਂ ਰਮਤਾਸ ਤੋਂ ਔਰ ਫਿਰੋਜਪੁਰ ਤੋਂ ਵਜੀਦਪੁਰ ਸਾਹਿਬ ਤੋਂ ਜਿਹੜੇ ਅਸੀਂ ਇਹਨਾਂ ਦੇ ਵਿੱਚ ਮੈਂਬਰ ਪਾ ਕੇ 31 ਮੈਂਬਰੀ ਜਿਹੜੀ ਆ ਕਮੇਟੀ ਉਹ ਚੁਣੀ ਆ ਜੀ ਅੱਜ ਸਾਡੇ ਮੱਦੇ ਇੱਕ ਮੇਨ ਮੁੱਦਾ ਸੀਗਾ ਮਸਲਾ ਮਸਲਾ ਸੀਗਾ ਜਿਹੜਾ ਭੇਟਾ ਦਾ ਜੀ ਉਹ ਤਕਰੀਬਨ ਸਾਡੀ ਹਰ ਸਾਲ ਵੱਧ ਰਹੀ ਆ ਔਰ ਜਿਸ ਤਰ੍ਹਾਂ ਸਾਡੇ ਜਾਂ ਮੈਡੀਕਲ ਦਾ ਆ ਉਹ ਵੀ ਸਾਡੀ ਗੱਲਬਾਤ ਚੱਲ ਰਹੀ ਹੈ ਔਰ ਜਿੰਨੇ ਵੀ ਮੁੱਦੇ ਆ ਅਸੀਂ ਆਸ ਕਰਦੇ ਹਾਂ ਕਿ ਸਾਡੇ ਗੱਲਬਾਤ ਰਾਹੀਂ ਜਿਹੜੇ ਉਹ ਹੱਲ ਹੋ ਜਾਣਗੇ ਅਸੀਂ ਤੇ ਇਹੀ ਚਾਹੁੰਦੇ ਆ ਕਿ ਜਿੰਨੀਆਂ ਸਹੂਲਤਾਂ ਦੂਜੇ ਸਾਡੇ ਮੁਲਾਜ਼ਮਾਂ ਵੀ ਸਾਡੇ ਵੀਰ ਆ ਸਾਡੇ ਭਰਾ ਆ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਅਖੰਡ ਪਟਨਾ ਸਿੰਘਾਂ ਨੂੰ ਵੀ ਮਿਲ ਜਾਣ ਅਰੇ ਇੱਥੇ ਅਸੀਂ ਬੇਨਤੀ ਵੀ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਭਾਈ ਹਰਜਿੰਦਰ ਸਿੰਘ ਜੀ ਧਾਮੀ ਸਮੂੱਚੇ ਮੈਂਬਰ ਸਾਹਿਬਾਨ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਹੈਗੇ ਆ ਜਾਂ ਐਗਜ਼ੀਕਟਿਵ ਮੈਂਬਰ ਆ ਵੀ ਇਹਨਾਂ ਅਖੰਡ ਪੜ ਸਿੰਘਾਂ ਨੂੰ ਜਿਹੜੀਆਂ ਸਹੂਲਤਾਂ ਦਿੱਤੀਆਂ ਜਾਣ ਇਹ ਦੇਖੋ ਇਹ ਜਿਹੜੀ ਬੇਦਬੀ ਦੇ ਮਸਲੇ ਆ ਜਾਂ ਜਿੰਨੇ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਧੀਨ ਗੁਰਦੁਆਰਾ ਸਾਹਿਬਾਨ ਆਉਂਦੇ ਆ ਉੱਥੇ ਤੇ ਕੋਈ ਘਟਨਾ ਨਹੀਂ ਵਾਪਰੀ ਇੱਥੇ ਜਿਹੜੀਆਂ ਲੋਕਲ ਕਮੇਟੀਆਂ ਨੇ ਜਿਹੜੀ ਉਹਨਾਂ ਦੀਆਂ ਇਹ ਪ੍ਰਧਾਨ ਆ ਜਿਹੜੀਆਂ ਉਹਨਾਂ ਕਮੇਟੀਆਂ ਬਣਾਈਆਂ ਉਹਨਾਂ ਨੂੰ ਚਾਹੀਦਾ ਇਹਦੇ ਪੁਖਤਾ ਪ੍ਰਬੰਧ ਕਰਨ ਔਰ ਅਸੀਂ ਤੁਸੀਂ ਬਹੁਤ ਸੋਣਾ ਸਵਾਲ ਕੀਤਾ ਆ ਇੱਥੇ ਅਸੀਂ ਜਿਹੜੀਆਂ ਕਮੇਟੀਆਂ ਬਣਾਈਆਂ ਲੋਕਲ ਗੁਰਦੁਆਰਿਆਂ ਵਿੱਚ ਜਿਨ੍ਹਾਂ ਵਿੱਚ ਇਹ ਘਟਨਾਵਾਂ ਵਾਪਰਦੀਆਂ ਆ ਉਹ ਵੱਧ ਤੋਂ ਵੱਧ ਜਿਹੜੇ ਉੱਥੋਂ ਦੇ ਗ੍ਰੰਥੀ ਸਿੰਘ ਆ ਅਖੰਡ ਪਾੜੀ ਸਿੰਘ ਉਹਨਾਂ ਨੂੰ ਤਨਖਾਹਾਂ ਦੇ ਦੇਣ ਜਾਂ ਉਹਨਾਂ ਦੇ ਨਾਲ ਕੋਈ ਹੈਲਪਰ ਰੱਖ ਕੇ ਦੇਣ ਜਿਹੜੇ ਤੇ ਨਿਗਰਾਨੀ ਰੱਖਣ ਇਹਦੀਆਂ ਘਟਨਾਵਾਂ ਨਾ ਵਾਪਰਨ ਔਰ ਇਸ ਦੇ ਨਾਲ ਹੀ ਜਿਹੜੇ ਇੱਕ ਲੋਕਲ ਕਮੇਟੀਆਂ ਦੇ ਜਿਹੜੀਆਂ ਕਮੇਟੀਆਂ ਨੇ ਗੁਰਦੁਆਰਾ ਸਹਿਬਾਨਾਂ ਦੀਆਂ ਉਹਨਾਂ ਦੇ ਜਿਹੜੇ ਪ੍ਰਧਾਨ ਹੈ ਜਾਂ ਮੈਨੇਜਮੈਂਟ ਹੈ ਅਸੀਂ ਉਹਨਾਂ ਨੂੰ ਇੱਕ ਬੇਨਤੀ ਕਰਨੀ ਚਾਹੁੰਦੇ ਆ ਭਾਵੇਂ ਕਿ ਅਖੰਡ ਪਾਠੀ ਸਿੰਘ ਹੋਣ ਭਾਵੇਂ ਗਰੰਥੀ ਸਿੰਘ ਹੋਣ ਭਾਵੇਂ ਇੱਕ ਨਵਾਂ ਹੀ ਮਸਲਾ ਕੁਝ ਦਿਨ ਪਹਿਲਾਂ ਚੱਲ ਰਿਹਾ ਸੀ ਜਿਹੜੇ ਰਾਗੀ ਸਿੰਘ ਉਹਨਾਂ ਦੇ ਹਰਮੋਨੀਅਮ ਉੱਪਰੋਂ ਆਵਾਜ਼ੇ ਉੱਪਰੋਂ ਪੈਸੇ ਚੱਕੇ ਅਸੀਂ ਉਹਨਾਂ ਨੂੰ ਇਹ ਬੇਨਤੀ ਕਰਦੇ ਆ ਕਿ ਇਹੋ ਜਿਹੇ ਜਿਹੜੀਆਂ ਹਰਕਤਾਂ ਕਰਦੇ ਜਿਹੜੇ ਗੁਰੂ ਘਰ ਦੇ ਜਿਹੜੇ ਵਜੀਰ ਹੈ ਉਹਨਾਂ ਦੇ ਪੈਸੇ ਚੱਕਦੇ ਜੇ ਬਹੁਤ ਹੀ ਨਿੰਦਨਯੋਗ ਗੱਲ ਆ ਔਰ ਅਸੀਂ ਉਹਨਾਂ ਨੂੰ ਇਹ ਚੇਤਾਵਨੀ ਦੇਣੇ ਕਿ ਇਹਨਾਂ ਜਿਹੜੇ ਇਹ ਜਿਹੜੇ ਆਪਣੀ ਸੋਚ ਹੈ ਮਾੜੀ ਸੋਚ ਇਹਨਾਂ ਤੋਂ ਬਾਹਰ ਆ ਜਾਣਾ ਅਸੀਂ ਵਿਚਾਰ ਕਰ ਰਹੇ ਆ ਜਿਹੜੀ ਐ ਜੀਪੀਸੀ ਦੀ ਚੋਣ ਆ ਰਹੀ ਆ ਔਰ ਜੇ ਹੋ ਸਕਿਆ ਤੇ ਅਸੀਂ ਆਪਣੇ ਜਿਹੜੇ ਸਿੰਘ ਵੀ ਆ ਉਹ ਵੀ ਜਿਹੜੀਆਂ ਸ਼੍ਰੋਮਣੀ ਕਮੇਟੀ ਦੀਆਂ ਚੋਣਾਂਾਂ ਵਿੱਚ ਚੋਣ ਜਿਹੜੀ ਆ ਮੈਦਾਨ ਵਿੱਚ ਤਾਰਾਂਗੇ ਜੀ ਅਸੀਂ ਇਹ ਜੇ ਇੱਕ ਸਿੰਘ ਕੋਈ ਗਲਤੀ ਕਰ ਦੋ ਸਾਰੇ ਇਸ ਵਿੱਚ ਅਸੀਂ ਵੀ ਆ ਜੰਨੇ ਆ ਅਸੀਂ ਇਹੋ ਜਿਹੇ ਜਿਹੜੇ ਵੀ ਸਾਡੇ ਹਰਕਤਾਂ ਕਰਦੇ ਉਹਨਾਂ ਨੂੰ ਐਸੀ ਕਹਿੰਨੇ ਵੀ ਇਹ ਕੰਮ ਨਾ ਕਰਿਆ ਕਰੋ ਇੱਕ ਜਾਣੇ ਦਾ ਕਰਕੇ ਜਿਹੜੇ ਸਾਡੀ ਸਾਰੀ ਸੰਸਥਾ ਜਾਂ ਸਾਰੇ ਸਿੰਘ ਉਹ ਬਦਨਾਮ ਹੋ ਜਾਂਦੇ ਆ ਅਸੀਂ ਉਹਨਾਂ ਸਿੰਘਾਂ ਨੂੰ ਬੇਨਤੀ ਕਰਦੇ ਵੀ ਇਹੋ ਜੇ ਕਾਰਜ ਜਿਹੜੇ ਉਹ ਨਾ ਕਰਿਆ ਕਰੋ ਹਾਂਜੀ ਵੈਗ ਜੀ ਨਾਮ ਦੇ ਜਿਹੜੀ ਇਹ ਸੇਵਾ ਮਿਲੀ ਜੋ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਮੈਂ ਦਾਸ ਗੁਰਦਿਆਲ ਸਿੰਘ ਭੁੱਲਰ ਸ਼੍ਰੋਮਣੀ ਖਣਪੜੀ ਵੈਲਫੇਅਰ ਸਟਾਟੀ ਦਾ ਸਿਨੇ ਵੀ ਪ੍ਰਧਾਨ ਚੁਣਿਆ ਗਿਆ ਹਾਂ ਪਹਿਲਾਂ ਮੈਂ ਸਿਨੇ ਵੀ ਪ੍ਰਧਾਨ ਹਾਂ ਵੈਲਫੇਅਰ ਸਟਾਟੀ ਦਾ ਇਸ ਸਮੂਹ ਖਣਪੜੀ ਸਿੰਘਾਂ ਦੇ ਸਹਿਯੋਗ ਨਾਲ ਅੱਜ ਵੀ ਮੈਂ ਸਿਨੇ ਵੀ ਪ੍ਰਧਾਨ ਚੁਣਿਆ ਗਿਆ ਖਣਪੜੀ ਸਿੰਘਾਂ ਦਾ ਖਣਪੜੀ ਸਿੰਘਾਂ ਦੇ ਜਿਹੜੇ ਕਾਰਜ ਨੇ ਪਹਿਲਾਂ ਵੀ ਅਸੀਂ ਕਰਦੇ ਰਹੇ ਹਾਂ ਭਾਈ ਗੁਰਮਨ ਸਿੰਘ ਆਮੀਸ਼ਾ ਦੇ ਨਾਲ ਹੁਣ ਗਾਮ ਜਿਹੜੇ ਕਾਰਜ ਆ ਖਣਪੜੀ ਸਿੰਘਾਂ ਦੇ ਅਸੀਂ ਇਸੇ ਤਰ੍ਹਾਂ ਤਣਦੇ ਇਹਨਾਂ ਨੂੰ ਦੇ ਰਿਹਾ ਰਹਿ ਗਏ। ਤੋਂ ਮੈਂ ਸ਼੍ਰੋਮਣੀ ਅਕਾਲੀ ਦਲ ਨਾਲ ਸੰਬੰਧ ਗਿਆ। ਸਰਕਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਦਾ ਮਨ ਕੋ ਪਹਿਲਾਂ ਰਿਹਾ ਵਾਂ। ਹੁਣ ਵੀ ਉਹਦੇ ਦਾਗ। ਇਸ ਕਰਕੇ ਅਸੀਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਹੀ ਵੰਦ ਕਰਾਂਗੇ। ਕਿਉਂ ਸ਼੍ਰੋਮਣੀ ਅਕਾਲੀ ਦਲ ਜਿਹਨਾਂ ਉਮੀਦਵਾਰ ਦਾ ਉਤਾਰੇਗਾ ਅਮਰਸਰ ਲੋਕ ਸਭਾ ਸੀਟ ਤੋਂ ਅਸੀਂ ਉਹਦੀ ਮਦਦ ਕਰਾਂਗੇ ਤੇ ਖੰਡ ਸਿੰਘਾਂ ਦੇ ਕਾਰਜ ਜਿਸ ਦਾ ਕਰਦੇ ਰਹਿਾਂਗੇ ਤੇ ਸਮੂਹ ਖੰਡ ਸਿੰਘਾਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਾਤੀ ਸਿੰਘਾ ਨੂੰ ਕਿਸ ਤਰੀਕੇ ਦੀਆਂ ਮੁਸ਼ਕਲਾਂ ਆ ਰਹੀਆਂ ਨੇ ਤੇ ਕਿਸ ਤਰੀਕੇ ਉਹਨਾਂ ਦਾ ਸਮਾਧਾਨ ਕੀਤਾ ਜੀ ਮੁਸ਼ਕਲਾਂ ਤਾਂ ਜੀ ਖਾਨਪਤ ਸਿੰਘਾ ਨੂੰ ਜਿਹੜੀਆਂ ਮੈਂ ਬਹੁਤ ਆ ਰਹੀਆਂ ਨੇ ਜੀ ਕਿ ਉਹ ਅੱਜ ਕੱਲ ਜਿਹੜੀਆਂ ਲਗਾਈ ਬਹੁਤ ਜ਼ਿਆਦਾ ਦਾ ਜੀ ਇੱਕ ਤਾਂ ਸਿੰਗਲ ਡਿਊਟੀ ਦੇ ਨਾਲ ਖਾਨਪਤ ਸਿੰਘਾ ਦਾ ਜਿਹੜਾ ਗੁਜ਼ਾਰਾ ਨਹੀਂ ਹੁੰਦਾ ਕਿਉਂ ਖਾਨਪਤ ਸਿੰਘਾ ਨੂੰ ਘੱਟੋ ਘੱਟ ਜਿਹੜਿਆ 20 ਕਨਫਰਸਟ ਚਾਹੀਦੇ ਆ ਫਿਰ ਜਾ ਕੇ ਉਹਨਾਂ ਦਾ 20000 ਰੁਪਏ ਬਣਦਾ ਵਾ ਜੀ ਹੋਰ ਵੀ ਖਾਨਪਤ ਸਿੰਘਾ ਨੂੰ ਕੋਈ ਮਤਲਬ ਕਿ ਕੋਈ ਡਾਕਟਰੀ ਸਹੂਲਤ ਨਹੀਂ ਹੈ ਜੀ ਤੋਂ ਪਹਿਲਾਂ ਮੈਂ ਇਹ ਲਿਖ ਕੇ ਦੱਸਦਾ ਮੈਂ ਪ੍ਰਧਾਨ ਸਾਹਿਬ ਨੂੰ ਵੀ ਤੇ ਉਹਨਾਂ ਸਿਰਫ ਇੱਕ ਮੈਂਬਰ ਦਾ ਕੀਤਾ ਇੱਕ ਬਰਾਮ ਦਾ ਸਸਲ ਦਾ ਇਲਾਜ ਕੀਤਾ ਸੀ ਜਿਵੇਂ ਲੱਗੇ ਜਿਹੜਾ ਫਰੀ ਹੈ ਪਰ ਉੱਥੇ ਕੋਈ ਜਿਹੜਾ ਇਲਾਜ ਕੋਈ ਨਹੀਂ ਹੋ ਰਿਹਾ ਜੀ ਕੋਈ ਇਲਾਜ ਵਿੱਚ ਉਹਨਾਂ ਆਟਾ ਪਤਾ ਕੀ ਲਿਖਿਆ ਸੀਗਾ ਜਿਹੜਾ ਬਹੁਤ ਹੀ ਗੰਭੀਰ ਚਖ ਨਹੀਂ ਹੋਏਗਾ ਉਹਦਾ ਇਲਾਜ ਕੀਤਾ ਜਾਊਗਾ ਜੀ ਗੰਭੀਰ ਜਿਹਾ ਕੁਝ ਨਾ ਤੁਸੀਂ ਮਤਲਬ ਸਮਝ ਜੀ ਜੀ ਉਹਦਾ ਕੀਤਾ ਜਾਊਗਾ ਇਸ ਕਰਕੇ ਗੌਰਵ ਸਿੰਘਾ ਦੇ ਇਹ ਮਸਲੇ ਸੋਰਸ ਨੇ ਇੱਕ ਕਹਤਾ ਛਰੂਣੀ ਕਮੇਟੀ ਕਰਦੀ ਇਹਨਾਂ ਦੀ ਜਿਹੜੀ ਹੈ ਤੇ ਉਹਨੇ ਗੁਰਿਆ ਦਾ ਜਿਹੜੇ ਸ਼ਰੋਨੀ ਕਮੇਟੀ ਨਾਲ ਹੀ ਖਾਨਪਤ ਸਿੰਘ ਭਾਗ ਜਦੋਂ ਖਾਨਪਤ ਸਾਹਿਬ ਵੀ ਕਰਦੇ ਆ ਆ ਦਾਰਾ ਤੇ ਇਹਨਾਂ ਦਾ ਹੀ ਆ ਜੀ ਜੇ ਆਪਾਂ ਹੋਰ ਲੋਕਾਂ ਵਾਸਤੇ ਇਹ ਨਹੀਂ ਸਜ਼ਾ ਕਰਦੇ ਆ ਤੇ ਵੀ ਤੁਹਾਡੇ ਜਿਹੜੇ ਦਾਰੇ ਨੇ ਜੁਰੇ ਨੇ ਪਾਣੀ ਫੜਨ ਵਾਲੇ ਬੰਦੇ ਨੇ ਇਹਨਾਂ ਦੇ ਜੀ ਤੁਸੀਂ ਮੰਨ ਲਓ ਕਿ ਅਸੀਂ ਸ਼ਰੋਨੀ ਕਮੇਟੀ ਦੀ ਧਨਾਤੀ ਹੋਵਾਂਗੇ ਤਾਂ ਵਾਹਿਗੁਰੂ ਜੀ ਦਾ ਖਾਲਸਾ ਵਾਹਿਗੁਰੂ ਜੀ ਕੀ ਹਉਸਾ